ਉਹਨੂੰ ਤੱਕਿਆ ਤੇ ਮੈਂ ਖੋ ਗਈ, ਖੁੱਲ ਜਾ ਖੁੱਲ ਜਾ ਸਿਮ ਸਿਮ ਹੋ ਗਈ। ਐ ਕੋਈ ਜਾਦੂ ਜਾਂ ਟੋਣਾ ਜਾਂ ਕੋਈ ਢੋਂਗ ਮੁੰਡਿਆ, ਤੇਰੀ ਲਾਚੀ ਨੂੰ ਲੱਭ ਗਿਆ ਲੌਂਗ ਮੁੰਡਿਆ। ਅਰਦਾਸ ਕੀਤੀ ਬਾਬਾ ਜੀ ਤੋਂ, ਮੈਂ ਕਿਹਾ ਅਗਲਾ ਲੌਂਗ ਲਾਚੀ ਮੈਂ ਗਾਵਾਂਗੀ।
ਓ ਵਾਓ।
ਤੇ ਉਹ ਦੇਖੋ ਬਾਬਾ ਜੀ ਨੇ ਅਰਦਾਸ ਸੁਣ ਲਈ ਔਰ ਅਗਲਾ ਲੌਂਗ ਲਾਚੀ ਮੇਰੀ ਝੋਲੀ 'ਚ ਹੀ ਪਾਤਾ।
ਲੌਂਗ ਲਾਚੀ ਦੋ ਗਾਇਆ। ਇਸ ਫਿਲਮ 'ਚ ਜਿਹੜੇ ਮਜਨੂ ਪਿਕਚਰ 'ਚ ਇਹਨਾਂ ਦੇ ਦੋ ਤਿੰਨ ਗਾਣੇ ਨੇ, ਕਮਾਲ ਦੇ ਗਾਣੇ ਨੇ।
ਮੈਂ ਇਸ ਮੁਕਾਮ ਤੇ ਸਿਰਫ ਇਹਨਾਂ ਕਰਕੇ ਹੀ ਆ, ਜੇ ਨਾ ਮੈਨੂੰ ਗਵਾਉਂਦੇ ਤੇ ਫਿਰ ਮੈਂ ਨਹੀਂ।
ਆਪਣੀ ਆਪਣੀ ਮਿਹਨਤ ਵੀ ਹੁੰਦੀ। ਨਛੱਤਰ ਗਿੱਲ ਹਰਾਂ ਦੇ ਨਾਲ ਗਾਣਾ ਹੋਣਾ, ਕਿਉਂਕਿ ਨਛੱਤਰ ਦਾ ਤੁਹਾਨੂੰ ਪਤਾ ਕਿੰਨੀ ਵੱਡੀ ਹਿਸਟਰੀ ਹੈ, ਉਹਨਾਂ ਦੇ ਨਾਲ ਗਾਣਾ ਹੋਣਾ, ਠੀਕ ਹੈ, ਉਹਨਾਂ ਦੇ ਨਾਲ ਗਾਣਾ ਹੋਣਾ ਉਹ ਬਹੁਤ ਵੱਡੀ ਗੱਲ ਹੈ। ਹੁਣ ਈਮੇਲ ਵਾਲੀ ਗਾਇਕੀ ਹੈ, ਇੱਥੋਂ ਅਸੀਂ ਗਾਣਾ ਬਣਾਇਆ, ਈਮੇਲ ਤੇ ਭੇਜਤਾ, ਸਿੰਗਰ ਕਹਿੰਦਾ ਜੀ ਮੈਂ ਕੈਨੇਡਾ ਬੈਠਾ ਜੀ, ਮੈਂ ਗਾਣਾ ਗਾ ਕੇ ਭੇਜਤਾ। ਉਹਨੇ ਦੋ ਕਈ ਵਾਰ ਸਾਡੀ ਮਜਬੂਰੀ ਬਣ ਜਾਂਦੀ ਕਿ ਪਿਕਚਰ ਦਾ ਗਾਣਾ ਦੇਣਾ ਤੇ ਕਰਨਾ ਪੈਂਦਾ। ਜਿਹੜੀ ਇੱਕ ਗੱਲ ਸੀ ਨਾ, ਉਹ ਕਿਤੇ ਨਾ ਕਿਤੇ ਨਾ ਟੁੱਟ ਗਈ ਹੈ। ਜਦੋਂ ਅਸੀਂ ਕਹਿੰਦੇ ਨੇ ਕਿ ਇੰਡਸਟਰੀ Down ਕਿਉਂ ਜਾ ਰਹੀ ਹੈ, ਸ਼ਾਇਦ ਉਹਦਾ ਮਿਊਜ਼ਿਕ ਇੰਡਸਟਰੀ ਕਿਉਂ Down ਜਾ ਰਹੀ, ਉਹਦਾ ਕਿਤੇ ਨਾ ਕਿਤੇ ਹੈ ਡਰਾਬੈਕ। ਭੰਗੂ ਮੈਡਮ ਵੇਖ ਲਓ, ਮੈਨੂੰ ਲੱਗਦਾ ਕਿ ਇਹਨਾਂ ਨੇ ਸ਼ਾਇਦ ਜਿੰਨਾ ਟੀਮਾਂ ਨਾਲ ਕੰਮ ਕੀਤਾ, ਉਹ ਟੀਮਾਂ ਨਾਲ ਘੱਟ ਤੋਂ ਘੱਟ ਸੌ ਸੌ ਫਿਲਮਾਂ ਇਹਨਾਂ ਨੇ ਉਸੇ ਟੀਮਾਂ ਨਾਲ ਕੀਤੀਆਂ ਹੋਣੀਆਂ। ਸੂਰਜ ਮੁਖੀਆਂ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ, ਵੇ ਸੂਰਜ ਮੁਖੀਆਂ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ, ਤੈਨੂੰ ਚੰਗਾ ਲੱਗਦਾ ਤਾਂ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵੀ ਸੀ ਆਰ ਤੋਂ ਅ, ਅੰਟੀਨਿਆਂ ਦਾ ਜਿਹੜਾ ਸਫ਼ਰ ਹੈਗਾ, ਜਦੋਂ ਕਿਸ ਸਮੇਂ ਅੰਟੀਨੇ ਹੁੰਦੇ ਸੀ ਪਿੰਡਾਂ 'ਚ, ਉਸ ਸਮੇਂ ਦੇ ਜਿਹੜੇ ਸਫ਼ਰ ਦੇ ਵਿੱਚ ਲੰਘ ਕੇ gurpreet bhangu ਮੈਮ, ਜਿਨ੍ਹਾਂ ਨੇ ਉਸ ਸਫ਼ਰ ਤੋਂ ਬਾਅਦ ਅੱਜ ਜਿਹੜੀ ਐਚ ਡੀ ਸਿਨੇਮੇ ਹੈਗੇ ਨੇ ਉਸ ਤੱਕ ਦਾ ਸਫ਼ਰ ਤੈਅ ਕੀਤਾ ਹੈ ਤੇ ਬਹੁਤ ਹੀ ਵਧੀਆ ਕਿਰਦਾਰ ਹਮੇਸ਼ਾ ਕੀਤੇ ਨੇ। ਸਭ ਤੋਂ ਪਹਿਲਾਂ ਜੀ ਸਵਾਗਤ ਹੈ ਡੇਲੀ ਪੋਸਟ ਪੰਜਾਬੀ।
ਹਾਂਜੀ, thank you ਬੇਟੇ, thank you, bless you.
ਤੇ ਮੈਡਮ ਦਾ ਨਾਮ?
ਮੈਡਮ ਦਾ ਨਾਮ ਸਿਮਰਨ ਜਾ, ਸਿਮਰਨ ਜਾ, ਜੀ ਲੈ ਆਪਣੀ ਜ਼ਿੰਦਗੀ।
ਤੁਹਾਡਾ ਗਾਣਾ ਜਿਹੜਾ ਨਾ ਉਹ ਅੱਜ ਵੀ ਜਦੋਂ ਵੱਜਦਾ ਹੈ ਨਾ ਤੇ ਫਿਰ ਲੱਗਦਾ ਵੀ
ਬੇਟਾ, ਜਿਵੇਂ ਲੌਂਗ ਲਾਚੀ ਦੋ ਚ ਗਾਣੇ ਨੂੰ ਲੋਕਾਂ ਨੇ ਕਿੰਨਾ ਪਿਆਰ ਕੀਤਾ, ਉਸ ਤੋਂ ਬਾਅਦ ਅਸੀਂ ਅਹ, ਮੁਟਿਆਰਾਂ ਫਿਲਮ ਦੇ ਵਿੱਚ, ਅਹ, ਨਹੀਂ ਮੁਟਿਆਰਾਂ ਫਿਲਮ ਨਹੀਂ, ਬੂਹੇ ਬਾਰੀਆਂ ਚ ਹਨਾ, ਤੇ ਕਮਾਲ ਦਾ ਉਹ ਇੰਨਾ
ਸਾਡਾ ਇੱਕ ਹੋਰ ਗਾਣਾ ਮੁਟਿਆਰਾਂ, ਮੁਟਿਆਰਾਂ ਦਾ ਗਾਣਾ ਸੀ ਸਾਡਾ।
ਇਹਨਾਂ ਦੇ ਗਾਣੇ ਤੋਂ ਬਾਅਦ ਨਾ ਲੌਂਗ ਨੂੰ ਲਾਚੇ ਲੂਚੇ ਮਿਲ ਗਈਆਂ ਲੱਗਦਾ ਹੈ।
ਚੱਲਿਆ। ਮਿਲ ਗਿਆ ਜੀ, ਮਿਲ ਗਿਆ, ਮਿਹਨਤ ਹੈ।
ਬਿਲਕੁਲ ਬਿਲਕੁਲ, ਲੌਂਗ ਨੂੰ ਲੌਂਗ ਨੂੰ ਲਾਚੀਆਂ ਮਿਲ ਰਹੀਆਂ ਨੇ, ਜਿਨ੍ਹਾਂ ਦੇ ਕਰਕੇ ਮਿਲ ਰਹੀਆਂ ਨੇ ਉਹ ਆ ਨੇ।
ਹਾਂ, ਤੇ ਤੇ ਮੈਂ ਇਹ ਵੀ ਕਹਾਂ, ਉਸਤਾਦ ਜੀ ਖਾਸ ਕਰਕੇ ਜੇ ਮੈਨੂੰ ਗਾਉਣਾ ਆਉਂਦਾ ਹੁੰਦਾ ਤਾਂ ਮੈਨੂੰ ਵੀ ਇਹਨਾਂ ਨੇ ਚੰਡ ਦੇਣਾ ਸੀ।
ਅਰੇ ਅੱਛਾ,
ਹੋਰ ਭਾਜੀ ਕੀ ਹਾਲ ਹੈ?
ਬਸ ਤੁਸੀਂ ਸੁਣਾਓ ਜੀ, ਬਸ ਠੀਕ ਠਾਕ।
ਤੇ ਕਿਵੇਂ ਜਿਨ- ਇਹਨਾਂ ਦੇ ਗਾਣੇ ਤੇ ਇਹਨਾਂ ਨੇ ਜੋ ਗੱਲ ਕੀਤੀ ਹੈ ਬਾ ਕਮਾਲ ਹੈ ਜੀ। ਨਛੱਤਰ ਗਿੱਲ ਭਾਜੀ ਦੀ ਗੱਲ ਕਰੀਏ ਤਾਂ
ਚਸ਼ਮਾ ਲਾ ਲਾਂ ਪਹਿਲੇ? ਅੱਛਾ ਅੱਛਾ ਜੀ, ਹਾਂ। ਅੱਛਾ, ਕੀ ਸੀ ਕਿ ਦੇਖੋ ਗਾਣਾ ਗਾਣਾ ਤੇ ਵਜਾਣਾ, ਠੀਕ ਹੈ, ਇਹਦੇ ਅੱਗੇ ਪਹਿਲੇ ਹੀ ਨਾਂ ਲੱਗਾ ਆ, ਪਹਿਲੇ ਨਾਂ ਲੱਗਾ, ਨਾ ਕੋਈ ਗਾ ਸਕਦਾ ਨਾ ਕੋਈ ਵਜਾ ਸਕਦਾ, ਹੈ ਨਾ, ਦੋ ਹੀ ਚੀਜ਼ਾਂ ਨੇ ਹੁਣ। ਲੇਕਿਨ ਗਾਣਾ ਇੰਨਾ ਔਖਾ ਹੈ, ਵਜਾਣਾ ਇੰਨਾ ਔਖਾ ਹੈ, ਔਰ ਜਿਹੜਾ ਦੋਵਾਂ ਦਾ ਕੰਬੀਨੇਸ਼ਨ ਹੈ ਉਹ ਤੇ ਬਹੁਤ ਹੀ ਔਖਾ ਹੈ। ਔਰ ਕੰਬੀਨੇਸ਼ਨ ਮਿਲਣੇ ਹਮੇਸ਼ਾ ਸਭ ਤੋਂ ਵੱਡੀ ਗੱਲ ਹੈ ਕਿ ਟੀਮਾਂ ਕੰਮ ਕਰਦੀਆਂ, ਟੀਮਾਂ ਕੰਮ ਕਰਦੀਆਂ, ਐਕਟਰਾਂ ਦੀ ਟੀਮਾਂ। ਹੁਣ ਭੰਗੂ ਮੈਡਮ ਵੇਖ ਲਓ, ਮੈਨੂੰ ਲੱਗਦਾ ਕਿ ਇਹਨਾਂ ਨੇ ਸ਼ਾਇਦ ਜਿੰਨਾ ਟੀਮਾਂ ਨਾਲ ਕੰਮ ਕੀਤਾ, ਉਹ ਟੀਮਾਂ ਨਾਲ ਘੱਟ ਤੋਂ ਘੱਟ ਸੌ ਸੌ ਫਿਲਮਾਂ ਇਹਨਾਂ ਨੇ ਉਸੇ ਟੀਮਾਂ ਨਾਲ ਕੀਤੀਆਂ ਹੋਣੀਆਂ, ਤੇ ਉਹਨਾਂ ਦਾ ਕੰਬੀਨੇਸ਼ਨ ਆਪਸ 'ਚ ਆ, ਇਹਨਾਂ ਦੇ ਡਾਇਲੋਗ ਦੀ ਡਿਲੀਵਰੀ ਆ, ਇੱਕ ਦੂਸਰੇ ਨੂੰ ਵੇਖਦੇ ਨੇ, ਚਿਹਰੇ ਨੂੰ ਵੇਖਦੇ ਆ, ਇਹਨਾਂ ਦੀ ਡਾਇਲੋਗ ਡਿਲੀਵਰੀ ਸਬਮਿਟ ਹੋ ਜਾਂਦੀ।
ਇਹਨਾਂ ਦੇ ਤੇ ਮੂੰਹ ਤੇ ਵੇਖ ਕੇ ਹਾਸਾ ਆ ਜਾਂਦਾ ਹੈ।
ਹਾਂ, ਸਬਮਿਟ ਹੋ ਜਾਂਦੀ। ਤੇ ਇਦਾਂ ਹੀ ਸਾਡਾ ਮਿਊਜ਼ਿਕ ਡਾਇਰੈਕਟਰ।
ਹਾਏ, ਸ਼ੁਕਰ ਹੈ, ਸ਼ੁਕਰ ਹੈ ਗੁਰਮੀਤ ਜੀ, ਸ਼ੁਕਰ ਹੈ ਇਹਨਾਂ ਨੇ ਇਹ ਕਿਹਾ ਵੀ ਇਹਨਾਂ ਨੂੰ ਦੇਖ ਕੇ ਹਾਸਾ ਆ ਜਾਂਦਾ।
ਦੇ ਹਾਸਾ ਆ ਜਾਂਦਾ ਹੈ।
ਅੱਛਾ,
Thank thank you,
ਰੱਬ ਰੱਬ ਵੱਲੋਂ ਦੰਦ ਤਾਂ ਵੈਸੇ ਹੀ ਬਾਹਰ ਹੈਗੇ ਨੇ, ਤੇ ਜਦੋਂ ਤੁਸੀਂ ਹਮੇਸ਼ਾ ਵੇਖਿਆ ਹੱਸਦੇ ਹੀ ਵੇਖਿਆ ਤੁਹਾਨੂੰ।
thank you ਕੇ thank you ਕੇ ਕਿਸੇ ਨੂੰ ਦੇਖ ਕੇ ਜਦੋਂ ਆਪਾਂ ਹੱਸ ਲੈਂਦੇ ਹਾਂ, ਇਹਦਾ ਮਤਲਬ ਪੋਜ਼ਿਟਿਵਿਟੀ ਹੈ।
ਹਾਂ ਹਾਂਜੀ।
ਬਿਲਕੁਲ।
ਤੇ ਦੂਸਰੀ ਗੱਲ ਹੈ ਕਿ ਜਿਹਦੇ ਸਿੰਗਰ ਦਾ ਕੰਬੀਨੇਸ਼ਨ, ਮਿਊਜ਼ਿਕ ਡਾਇਰੈਕਟਰ ਦਾ ਕੰਬੀਨੇਸ਼ਨ, ਉਹ ਬੜੇ ਇੰਪੋਰਟੈਂਟ ਨੇ ਗਾਣਾ ਗਾਣ ਵੇਲੇ। ਅਗਰ ਮਿਊਜ਼ਿਕ ਡਾਇਰੈਕਟਰ ਦੀ ਗੱਲ ਸਿੰਗਰ ਸਮਝ ਜਾਂਦਾ ਫਿਰ ਤਾਂ ਠੀਕ ਹੈ, ਲੇਕਿਨ ਅੱਜ ਕੱਲ੍ਹ ਕੀ ਹੈ ਕਿ ਅੱਜ ਕੱਲ੍ਹ ਉਹ ਈਮੇਲ ਵਾਲੀ ਗਾਇਕੀ ਹੋ ਗਈ ਹੈ। ਈਮੇਲ ਪਹਿਲੇ ਅਸੀਂ ਕਰਦੇ ਸੀ, ਉਹ ਗਾਇਕੀ ਕਿੱਦਾਂ ਹੁੰਦੀ ਸੀ ਕਿ ਸਾਹਮਣੇ ਬਹਿੰਦੇ ਸੀ ਸਿੰਗਰ, ਸਾਰੀ ਕੰਪੋਜੀਸ਼ਨ ਬਣਨੀ ਹੈ, ਇਹ ਕਰਨੀ ਹੈ। ਆ ਮੈਡਮ ਹੈਗੇ, ਇਹਨਾਂ ਨੂੰ ਪਤਾ ਹੈ ਕਿੰਨਾ ਟਾਈਮ ਲੱਗਦਾ ਸੀ। ਲੇਕਿਨ ਹੁਣ ਈਮੇਲ ਵਾਲੀ ਗਾਇਕੀ ਹੈ। ਇੱਥੋਂ ਅਸੀਂ ਗਾਣਾ ਬਣਾਇਆ, ਈਮੇਲ ਤੇ ਭੇਜਤਾ, ਸਿੰਗਰ ਕਹਿੰਦਾ ਜੀ ਮੈਂ ਕੈਨੇਡਾ ਬੈਠਾ ਜੀ, ਮੈਂ ਗਾਣਾ ਗਾ ਕੇ ਭੇਜਤਾ। ਉਹਨੇ ਦੋ ਕਈ ਵਾਰ ਸਾਡੀ ਮਜਬੂਰੀ ਬਣ ਜਾਂਦੀ ਕਿ ਪਿਕਚਰ ਦਾ ਗਾਣਾ ਦੇਣਾ ਤੇ ਕਰਨਾ ਪੈਂਦਾ, ਲੇਕਿਨ ਉਹ ਜਿਹੜੀ ਇੱਕ ਗੱਲ ਸੀ ਨਾ, ਉਹ ਕਿਤੇ ਨਾ ਕਿਤੇ ਨਾ ਟੁੱਟ ਗਈ ਹੈ। ਜਦੋਂ ਅਸੀਂ ਕਹਿੰਦੇ ਨੇ ਕਿ ਇੰਡਸਟਰੀ Down ਕਿਉਂ ਜਾ ਰਹੀ ਹੈ, ਸ਼ਾਇਦ ਉਹਦਾ ਮਿਊਜ਼ਿਕ ਇੰਡਸਟਰੀ ਕਿਉਂ Down ਜਾ ਰਹੀ, ਉਹਦਾ ਕਿਤੇ ਨਾ ਕਿਤੇ ਹੈ ਡਰਾਬੈਕ।
ਬਹੁਤ ਵਧੀਆ ਗਾਣੇ ਅਸੀਂ ਫਿਲਮ ਦੇ ਸੁਣੇ, ਤੇ ਇਹਨਾਂ ਦਾ ਇੱਕ ਗਾਣਾ ਸੀ ਲੌਂਗ ਲਾਚੀ ਦੋ, ਜਿਹੜਾ ਇੱਕ ਪਹਿਲਾਂ ਉਹ ਸੁਣਾ, ਫਿਰ ਨਵਾਂ ਗਾਣਾ ਵੀ ਅਸੀਂ ਸੁਣਾਂਗੇ
ਹਾਂ, ਅੱਛਾ, ਹਾਂ, ਤੇ ਇਹਨਾਂ ਦਾ ਕੀ ਹੈ ਹੁਣ ਕਿ ਇਹਨਾਂ ਨੇ ਲੌਂਗ ਲਾਚੀ ਦੋ ਗਾਇਆ ਇਸ ਫਿਲਮ 'ਚ, ਜਿਹੜੇ ਮਜਨੂ ਪਿਕਚਰ 'ਚ ਇਹਨਾਂ ਦੇ ਦੋ ਤਿੰਨ ਗਾਣੇ ਨੇ, ਕਮਾਲ ਦੇ ਗਾਣੇ ਨੇ। ਜਿਹੜਾ ਪਹਿਲਾ ਗਾਣਾ ਅੱਜ ਰਿਲੀਜ਼ ਹੋ ਰਿਹਾ ਉਹ ਨਛੱਤ ਛੇ ਵਜੇ, ਹਾਂ, ਨਛੱਤਰ ਗਿੱਲ ਹਰਾਂ ਦੇ ਨਾਲ ਗਾਣਾ ਹੋਣਾ, ਕਿਉਂਕਿ ਨਛੱਤਰ ਦਾ ਤੁਹਾਨੂੰ ਪਤਾ ਕਿੰਨੀ ਵੱਡੀ ਹਿਸਟਰੀ ਹੈ, ਉਹਨਾਂ ਦੇ ਨਾਲ ਗਾਣਾ ਹੋਣਾ, ਠੀਕ ਹੈ, ਉਹਨਾਂ ਦੇ ਨਾਲ ਗਾਣਾ ਹੋਣਾ ਉਹ ਬਹੁਤ ਵੱਡੀ ਗੱਲ ਹੈ। ਤੇ
ਪ੍ਰੋਗਰਾਮ ਹੀ ਉਹਨਾਂ ਤੋਂ ਸ਼ੁਰੂ ਹੁੰਦੇ ਨੇ, ਅਰਦਾਸ ਤੋਂ ਸ਼ੁਰੂ ਹੁੰਦੇ ਨੇ।
ਹਾਂ
ਹਾਂ, ਤੇ ਬਹੁਤ ਅੱਛੀ ਗੱਲ ਹੈ ਕਿ ਚਲੋ ਸਿਮਰਨ ਦਾ ਗਲਾ ਬਹੁਤ ਅੱਛਾ ਹੈ, ਇਹਨੇ ਬਹੁਤ ਅੱਛੇ ਅੱਛੇ ਗਾਣੇ ਗਾਏ ਨੇ, ਅੱਗੇ ਫਿਊਚਰ ਬਹੁਤ ਬ੍ਰਾਈਟ ਹੈ। ਇੱਕ ਅਜੇ ਜਦੋਂ ਸ਼ੁਰੂਆਤੀ ਦੌਰ ਹੁੰਦਾ ਤੇ ਅਜੇ ਬੜਾ ਟਾਈਮ ਹੈ ਸਿੰਗਰ ਕੋ, ਆਰਟਿਸਟ ਕੋ, ਕਿ ਆਪਣੀ ਆਰਟ ਨੂੰ ਇੰਪਰੂਵ ਕਰ ਸਕੇ, ਲੋਕਾਂ ਨੂੰ ਦਿਖਾ ਸਕੇ, ਹਨਾ, ਪੈਸ਼ਨੇਟ ਤਰੀਕੇ ਨਾਲ ਦਿਖਾ ਸਕੇ। ਸੋ ਬੜਾ ਬ੍ਰਾਈਟ ਫਿਊਚਰ ਹੈ।
ਬਿਲਕੁਲ, ਹੁਣ ਗਾਣਾ ਜਿਹੜਾ ਇੱਕ ਸਾਡੇ ਦਰਸ਼ਕ ਬਹੁਤ ਉਤਾਵਲੇ ਹਨ, ਗਾਣਾ ਸੁਣਾਓ ਜ਼ਰੂਰ।
ਨਹੀਂ, ਮੈਂ ਗਾਣਾ ਜ਼ਰੂਰ ਸੁਣਾਵਾਂਗੀ, ਲੇਕਿਨ ਗਾਣਾ ਸੁਣਾਉਣ ਤੋਂ ਪਹਿਲੇ ਆ ਵੀ ਕਵਾਂਗੀ ਕਿ ਮੌਕਾ ਬਹੁਤ ਕਿਸਮਤ ਵਾਲਿਆਂ ਨੂੰ ਮਿਲਦਾ ਹੈ। ਬਹੁਤ ਸਾਰੇ ਸਿੰਗਰਸ ਨੇ ਜਿਹੜੇ ਬਹੁਤ ਅੱਛਾ ਗਾਉਂਦੇ ਆ, ਮੇਰੇ ਤੋਂ ਵੀ ਬਹੁਤ ਅੱਛਾ ਗਾਉਂਦੇ ਆ, ਮੇਰੇ ਤੋਂ ਵੀ ਅੱਛਾ ਗਾਉਂਦੇ ਆ, ਲੇਕਿਨ ਮੌਕਾ ਜਿਨ੍ਹਾਂ ਨੇ ਦਿੱਤਾ ਉਹ ਰੱਬ ਦਾ ਰੂਪ ਹੁੰਦਾ ਹੈ।
ਹਾਂ, ਟੈਲੈਂਟ ਹੈਗਾ ਹੈ, ਪਰ ਉਹ ਹਜੇ ਬੈਠੇ ਆ।
ਤੇ ਹਮੇਸ਼ਾ ਥੈਂਕਫੁਲ ਰਹੋ। Thanks to Gurmeet ji, thank you so much ਮੈਨੂੰ ਆ ਮੌਕਾ ਦੇਣ ਲਈ।
ਮੈਂ ਇਸ ਮੁਕਾਮ ਤੇ ਸਿਰਫ ਇਹਨਾਂ ਕਰਕੇ ਹੀ ਆ। ਜੇ ਨਾ ਮੈਨੂੰ ਗਵਾਉਂਦੇ ਤੇ ਫਿਰ ਮੈਂ ਨਹੀਂ, ਹੈ ਨਾ।
ਬਿਲਕੁਲ, ਨਹੀਂ ਨਹੀਂ, ਆਪਣੀ ਆਪਣੀ ਮਿਹਨਤ ਵੀ ਹੁੰਦੀ ਸਾਰਿਆਂ ਦੀ, ਆਪਣੀ ਮਿਹਨਤ ਵੀ ਹੁੰਦੀ, ਚਲੋ
ਬਾ ਬਿਲਕੁਲ, ਬਹੁਤ ਵਧੀਆ।
ਨਹੀਂ, ਪਰ
ਕੋਸ਼ਿਸ਼ ਹੁੰਦੀ,
ਉਹ ਕਹਿੰਦਾ ਮਿਹਨਤ ਤੇਰੀ ਰਹਿਮਤ ਮੇਰੀ,
ਮੇਰੀ ਬਿਲਕੁਲ
ਕੋਸ਼ਿਸ਼ ਹੁੰਦੀ ਹੈ।
ਹਾਂ, ਮਿਹਨਤ ਤੇਰੀ, ਬਿਲਕੁਲ ਸਹੀ ਗੱਲ ਹੈ।
ਬਿਲਕੁਲ। ਸੋ ਇਸ ਗਾਣੇ ਦੇ ਪਿੱਛੇ ਸਟੋਰੀ ਵੀ ਹੈ ਇੱਕ, ਲੌਂਗ
ਮਿਹਨਤ ਤੇਰੀ ਰਹਿਮਤ।
ਅੱਛਾ,
ਲਾਚੀ ਦੋ ਦੇ ਪਿੱਛੇ। ਜਦੋਂ ਲੌਂਗ ਲਾਚੀ ਇੱਕ ਆਇਆ ਸੀ, ਉਦੋਂ ਮੈਂ ਮਿਲੀ ਸੀ ਗੁਰਮੀਤ ਜੀ ਨੂੰ, ਪਰ ਉਹ ਗਾਣਾ ਆ ਚੁੱਕਿਆ ਸੀ ਆਲਰੇਡੀ। ਉਹ ਬੜਾ ਸੁਪਰ ਹਿੱਟ ਗਾਣਾ, ਬਹੁਤ ਹੀ ਜ਼ਿਆਦਾ ਸੁਪਰ ਹਿੱਟ ਹੈ। ਤੇ ਮੈਂ ਗੁਰਦੁਆਰੇ ਅ, ਸੇਵਾ ਕਰ ਰਹੀ ਸੀ ਤੇ ਤਾਂ ਮੈਂ ਨਾ ਜਿੱਦਾਂ ਡਮੀਜ਼ ਗਾਏ ਸੀ ਗੁਰਮੀਤ ਜੀ ਦੇ ਨਾਲ, ਤੇ ਮੈਂ ਉਹਨਾਂ ਨੂੰ ਪੁੱਛਦੀ ਸੀ ਕਿ ਹਾਂ, ਕਦੋਂ ਆਏਗਾ ਕੋਈ, ਮੈਂ ਤੁਹਾਡਾ ਡਮੀ ਗਾਇਆ, ਮੈਂ ਕਦੋਂ ਆਏਗਾ? ਤੇ ਜਿੱਦਾਂ ਸਭ ਦੀ ਟੀਮ ਹੁੰਦੀ ਹੈ, ਟੀਮ ਵਰਕ ਬਹੁਤ ਇੰਪੋਰਟੈਂਟ ਹੈ, ਤੇ ਉਹ ਬਹੁਤ ਅੱਛਾ ਗਾਉਂਦੇ ਸੀ ਮ- ਮੰਨਤ ਨੇ ਵੀ, ਤੇ ਮੈਨੂੰ ਆਸ ਸੀ ਕਿ ਮੇਰਾ ਨਹੀਂ ਆ ਰਿਹਾ, ਮੈਂ ਵੀ ਗਾ ਰਹੀ ਹਾਂ, ਮੇਰਾ ਵੀ ਆਉਣਾ ਚਾਹੀਦਾ, ਆਉਣਾ ਚਾਹੀਦਾ।
ਹਾਂ, ਬਿਲਕੁਲ ਹੁੰਦਾ ਹੀ ਹੈ।
ਤੇ ਘਰ ਵੀ ਦੱਸਣਾ ਹੁੰਦਾ ਸੀ ਨਾ ਕਿ ਹਾਂ, ਮੈਂ ਗਾ ਕੇ ਆਈ ਹਾਂ, ਐਕਸਾਈਟਿਡ ਹੋ ਕੇ ਬੱਚਾ ਦੱਸਦਾ ਹੈ। ਤੇ ਫਿਰ ਮੈਂ ਨਾ ਅ- ਅਰਦਾਸ ਕੀਤੀ ਬਾਬਾ ਜੀ ਤੋਂ, ਮੈਂ ਕਿਹਾ ਅਗਲਾ ਲੌਂਗ ਲਾਚੀ ਮੈਂ ਗਾਵਾਂਗੀ।
ਓ ਵਾਓ,
ਤੇ ਉਹ ਦੇਖੋ ਬਾਬਾ ਜੀ ਨੇ ਅਰਦਾਸ ਸੁਣ ਲਈ ਔਰ ਅਗਲਾ ਲੌਂਗ ਲਾਚੀ ਮੇਰੀ ਝੋਲੀ 'ਚ ਹੀ ਪਾਤਾ।
ਬਾਬੇ ਨੇ
ਮਤਲਬ ਆ ਬਹੁਤ ਵੱਡੀ ਗੱਲ ਹੈ। ਮੈਂ ਤੇ ਉੱਦਾਂ ਹੀ ਸੇਵਾ ਕਰਦੇ ਕਰਦੇ ਕਿਹਾ ਸੀ ਕਿ ਲੌਂਗ ਲਾਚੀ ਟੂ।
ਜਦੋਂ ਲੌਂਗ ਲੱਚੀ ਆਇਆ ਫਿਰ ਅੱਖਾਂ 'ਚ ਪਾਣੀ ਵੀ ਆਇਆ ਹੋਏਗਾ, ਰੋਏ ਹੋਣੇ ਵੀ,
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ,
ਕੁਦਰਤੀ ਹੈ।
ਇੰਨਾ ਵੇਟ ਵੀ ਬਹੁਤ ਹੋਇਆ ਗਾਣਾ।
ਬਹੁਤ ਸੁਪਰ ਹਿੱਟ ਗਾਣਾ। ਲਾਈਕ ਬਹੁਤ ਸਾਰੇ ਸਿੰਗਰ ਸੀਗੇ ਜਿਹੜੇ ਗਾ ਸਕਦੇ ਸੀ, ਲੇਕਿਨ
ਗਾਣਾ ਮੈਂ ਹੁਣੇ ਸੁਣ ਰਿਹਾ ਸੀ, ਪਰ ਮੈਨੂੰ ਇਹ ਨਹੀਂ ਪਤਾ ਸੀ ਤੁਸੀਂ ਗਾਇਆ, ਸਾਹਮਣੇ ਬੈਠੇ ਹੋਏ, ਮੈਂ ਹੁਣੇ ਸੁਣ ਰਿਹਾ ਸੀ ਗਾਣਾ।
ਇਹ ਪਤਾ ਹੀ ਨਹੀਂ ਰਾਜੇ ਕਿਹੜੇ ਵੇਲੇ ਕੀ ਹੋਣਾ। ਮੈਨੂੰ ਯਾਦ ਹੈ ਕਿਉਂਕਿ ਸਾਡੇ ਸਮਿਆਂ ਦੇ ਵਿੱਚ ਮੈਂ ਨਾਈਨਥ ਚ ਟੈਂਥ ਚ ਸੀਗੀ।
ਪਹਿਲਾਂ ਗਾਣਾ ਸੁਣ ਲਈਏ ਇੱਕ ਵਾਰ।
ਨਹੀਂ, ਮੈਂ ਇੱਕ
ਨਹੀਂ
ਨਹੀਂ ਨਹੀਂ ਨਹੀਂ, ਗੱਲ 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 ਗੱਲ
ਮਿੰਟ, ਗੱਲ ਜੁੜੀ ਹੋਈ ਹੈ ਨਾ, ਗੱਲ ਜੁੜੀ ਹੋਈ ਹੈ।
ਨਹੀਂ, ਇਹ ਗੱਲ ਲੜਾਈ
ਨਹੀਂ ਨਹੀਂ, ਗੱਲ
ਨਹੀਂ, ਗੱਲ ਜੁੜੀ ਹੋਈ ਹੈ।
ਹੋਈ ਨਹੀਂ ਹੁੰਦੀ, ਲੜਾਈ ਹੋਈ ਨਹੀਂ।
ਗੱਲ ਨਹੀਂ, ਗੱਲ ਗੱਲ ਕਰਨੀ ਪਹਿਲੇ, ਗੱਲ ਗੱਲ
ਨਹੀਂ, ਗੱਲ ਜੁੜੀ ਹੋਈ ਹੈ ਨਾ, ਤਾਂ ਕਰਕੇ ਜਿਹੜੀ ਇਹ ਕਹਿੰਦੇ ਵੀ ਪਤਾ, ਜਿਹੜੀ ਗੱਲ ਦਾ ਇਹ ਹੁੰਦਾ ਵੀ ਪਤਾ ਨਹੀਂ।
ਹੱਸਦੇ ਪਏ, ਹੱਸ ਰਹੇ ਇਹਨਾਂ ਦਾ ਹੱਸ।
ਤੇ ਮੈਂ ਜਦੋਂ ਫਿਲਮ ਦੇਖੀ ਸੀ ਨਾ, ਮੈਨੂੰ ਇਹ ਲੱਗਦਾ ਸੀ ਹਾਏ ਇਹ ਸਕਰੀਨ ਦੇ ਵਿੱਚ ਬੰਦੇ ਕਿਵੇਂ ਵੜ ਜਾਂਦੇ ਆ, ਇੰਨੇ ਭੋਲੇ ਸੀ। ਪਰ ਅੱਜ ਇਹ ਲੱਗਦਾ ਹੈ ਕਿ ਅਸੀਂ ਆਪਣੇ ਆਪ ਨੂੰ ਜਦੋਂ ਸਕਰੀਨ ਤੇ ਦੇਖਦੇ ਹਾਂ, ਅਸੀਂ ਆਪਣੇ ਜਿਹੜੇ ਸਾਡੇ ਸੀਨੀਅਰ ਹੈ, ਜਿਹੜੇ ਸਾਡੇ ਗੁਰੂ ਹੈ, ਜਾਂ ਜਿਨ੍ਹਾਂ ਨੇ ਸਾਨੂੰ ਮੌਕੇ ਦਿੱਤੇ ਨੇ, ਉਹਨਾਂ ਦੇ ਥੈਂਕਫੁਲ ਹੁੰਦੇ ਹਾਂ। ਇਹ ਗੱਲ ਤਾਂ ਕਰਕੇ ਇਹਦੇ ਨਾਲ ਜੁੜਦੀ ਆ।
ਬਿਲਕੁਲ,
ਗੁਰੂ ਗੁਰੂ ਜ਼ਰੂਰ ਹੋਣਾ ਚਾਹੀਦਾ ਹੈ।
ਗੁਰੂ ਬਿਨਾ ਗਤੀ ਨਹੀਂ, ਇਹ ਬਾਤ ਸੱਚ ਹੈ।
ਜੀ ਜੀ, ਹੁਣ ਤੁਸੀਂ ਗਾਣਾ ਸੁਣਾਓ, ਬਾਕੀ ਛੱਡੋ ਗੱਲਾਂ।
ਬਿਲਕੁਲ ਬਿਲਕੁਲ, ਜ਼ਰੂਰ। ਟੱਪ ਕੇ ਲਾਹੌਰ ਸ਼ਹਿਰ ਦੀਆਂ ਗਲੀਆਂ ਤੋੜਨ ਚੱਲੀ ਸੀ ਮੈਂ ਕਲੀਆਂ, ਟੱਪ ਕੇ ਲਾਹੌਰ ਸ਼ਹਿਰ ਦੀਆਂ ਗਲੀਆਂ ਤੋੜਨ ਚੱਲੀ ਸੀ ਮੈਂ ਕਲੀਆਂ, ਉਹਨੂੰ ਤੱਕਿਆ ਤੇ ਮੈਂ ਖੋ ਗਈ, ਖੁੱਲ ਜਾ ਖੁੱਲ ਜਾ ਸਿਮ ਸਿਮ ਹੋ ਗਈ, ਐ ਕੋਈ ਜਾਦੂ ਜਾਂ ਟੋਣਾ ਜਾਂ ਕੋਈ ਢੋਂਗ ਮੁੰਡਿਆ, ਤੇਰੀ ਲਾਚੀ ਨੂੰ ਲੱਭ ਗਿਆ ਲੌਂਗ ਮੁੰਡਿਆ, ਤੇਰੀ ਲਾਚੀ ਨੂੰ ਲੱਭ ਗਿਆ ਲੌਂਗ ਮੁੰਡਿਆ, ਓ ਤੇਰੀ ਲਾਚੀ ਨੂੰ ਲੱਭ ਗਿਆ ਲੌਂਗ ਮੁੰਡਿਆ।
ਗਿਆ ਆ ਲੌਂਗ ਮੁੰਡਿਆ,
ਵਾਹ ਵਾਹ ਵਾਹ।
ਇਹਨਾਂ ਕਰਕੇ ਕਰਕੇ ਕਿੰਨੇ ਲੌਂਗ ਮਿਲ ਗਏ ਹੋਣਗੇ, ਕਈਆਂ ਨੂੰ ਲੌਂਗ ਮਿਲਦੇ ਨਹੀਂ ਪਏ ਹੋਣੇ ਇਹਨਾਂ ਕਰਕੇ ਮਿਲ।
ਹਲੋ,
ਇਹ ਬਹੁਤ ਨੋਟੀ ਬੁਆਏ ਹੈ ਹਨਾ, ਕਿੱਥੇ ਗੱਲਾਂ ਚੋਂ ਗੱਲਾਂ ਕੱਢੀ ਜਾਂਦਾ।
ਤੇ ਨਵੇਂ ਗਾਣੇ ਦੀ ਨਵੇਂ ਗਾਣੇ ਦੀ ਕੋਈ ਲਾਈਨ ਸੁਣਾਉਣਾ ਚਾਹੋ ਤਾਂ?
ਹੁਣ ਬਸ ਛੁੱਟੀ
ਹਾਂ, ਨਵੇਂ ਗਾਣੇ ਦੀ
ਜੀ ਜੀ, ਜਿਹੜਾ
ਜਿਹੜਾ ਅੱਜ ਰਿਲੀਜ਼ ਹੋਣਾ ਕਿਹੜਾ?
ਛੇ ਵਜੇ ਬਸ।
ਇੱਕ ਲਾਈਨ ਸੁਣਾ ਦਿੰਦੀ ਹਾਂ।
ਹਾਂ, ਸਥਾਈ।
ਉੱਦਾਂ ਤੇ ਵੈਸੇ ਕੁੜੀਆਂ ਸਾਰੀ ਬੈਨ ਹੁੰਦੀ ਆ ਅਰਬ ਵਿੱਚ ਜਾਣਾ, ਕਿਉਂਕਿ ਉਹਨਾਂ ਦੇ ਅੰਦਰ ਹੀਟ ਹੀ ਇੰਨੀ ਹੁੰਦੀ ਹੈ ਕਿ ਅੱਗ ਲੱਗ ਜਾਏ। ਸੋ ਤੇ ਆ ਉਹਨਾਂ ਵਾਸਤੇ ਹੈ। ਤੇਲ ਦੇ ਖੂਹਾਂ ਨੂੰ ਅੱਗ ਲੱਗ ਜੂ, ਮੇਰਾ ਅਰਬ ਚ ਜਾਣਾ ਬੈਨ, ਮੇਰਾ ਅਰਬ ਚ ਜਾਣਾ ਬੈਨ, ਮੇਰਾ ਅਰਬ ਚ ਜਾਣਾ ਬੈਨ।
ਨੀ ਮੈਂ ਸੂਰਜ ਮੁਖੀਆਂ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ, ਮੈਂ ਸੂਰਜ ਮੁਖੀਆਂ ਬੀਜਿਆ ਤੈਨੂੰ ਚੰਗਾ ਲੱਗਦਾ ਤਾਂ, ਤੈਨੂੰ ਚੰਗਾ ਲੱਗਦਾ ਤਾਂ, ਤੈਨੂੰ ਚੰਗਾ ਲੱਗਦਾ ਤਾਂ।
ਕਿਆ ਬਾਤ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮੈਡਮ ਦਾ ਖਾਸ ਕਰਕੇ, ਬੜੇ ਕਾਹਲੇ ਨੇ।
ਬਸ ਠੀਕ ਹੈ ਜੀ। ਹਾਂ, ਨਹੀਂ, ਬਿਲਕੁਲ।
ਤੇ ਉਹ ਬਾਈ ਤਰੀਕ ਨੂੰ ਮੂਵੀ ਆ ਰਹੀ ਹੈ ਤੇ ਮੂਵੀ ਜਿਹੜੀ ਮਜਨੂ ਮੂਵੀ ਹੈਗੀ ਹੈ ਤਾਂ ਹਾਂ
ਪਹਿਲਾਂ ਛੇ, ਅੱਜ ਛੇ ਵਜੇ ਗੀਤ ਸੁਣੋ
ਗਾਣਾ ਰਿਲੀਜ਼ ਹੋ ਰਿਹਾ
ਹੂੰ
ਤੇ ਉਹਨੂੰ ਮੈਂ ਸਾਰੇ ਸਾਰੇ ਦਰਸ਼ਕਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਛੇ ਵਜੇ ਫਟਾਫਟ ਦੇਖ ਲਓ ਸਾਰੇ, ਉਸ ਤੋਂ ਬਾਅਦ ਆਪਣੇ ਵਿਊ ਤੇ ਸ਼ੇਅਰ ਕਰ ਦਿਓ ਫਟਾਫਟ, ਤੇ ਫਿਰ ਆਪਾਂ ਬਾਈ ਤਰੀਕ ਨੂੰ ਦੇਖੀਏ ਮਜਨੂ।
ਆ
ਮਜਨੂ।
ਮਜਨੂ।
ਬਿਲਕੁਲ, ਮਜਨੂ ਮੂਵੀ ਦੇ ਜਿਹੜੇ ਸਟਾਰ ਕਾਸਟ ਵੀ ਸਾਡੇ ਨਾਲ ਤੇ ਜਿਨ੍ਹਾਂ ਨੇ ਗਾਣੇ ਗਾਏ ਨੇ, ਤੇ ਲੌਂਗ ਲਾਚੀ ਦੋ ਦਾ ਜਿਹੜਾ ਗਾਣਾ ਇੰਨਾ ਫੇਮਸ ਗਾਣਾ ਜਿਨ੍ਹਾਂ ਨੇ ਸਾਡੇ ਸਾਹਮਣੇ ਹੁਣ ਗਾਇਆ ਵੀ ਹੈ। ਤੇ ਸੋ ਜੁੜਿਓ ਡੇਲੀ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।